ਕਈ ਵਾਰ ਅਸੀਂ ਸੁਣਿਆ ਵੀ ਪਰਮਾਤਮਾ ਭੁੱਜਿਆਂ ਹੋਇਆਂ ਨੂੰ ਹਰੇ ਕਰ ਦਿੰਦਾ ਹੈ ਜਾਂ ਪੱਥਰਾਂ ਵਿੱਚੋਂ ਪੱਥਰਾਂ ਨੂੰ ਪਾੜ ਕੇ ਦਰੱਖਤਾਂ ਨੂੰ ਹਰੇ ਕਰ ਦਿੰਦਾ ਹੈ। ਇਹ ਸੁਣਿਆ ਸੀ ਕਿਸੇ ਮਹਾਂਪੁਰਖਾਂ ਤੋਂ, ਪਰ ਅੱਜ ਆਪਦੀ ਅੱਖੀਂ ਦੇਖਿਆ। ਅਸੀਂ ਛੱਲੀ ਭੁੰਨ ਕੇ ਜੋ ਇੱਕ ਦੋ ਬੀਜ ਸੀ ਉਹਦੇ ਸਿੱਟ ਤੇ ਸੀਗੇ, ਖਾਲੀ ਸੀਗੀ ਉਹ ਛੱਲੀ, ਅਤੇ ਮੀਂਹ ਦੇ ਨਾਲ ਉਹ ਛੱਲੀ ਹੈ ਜਿਹੜੀ ਮੀਂਹ ਦੇ ਵਿੱਚ ਪਈ ਰਹੀ, ਮੀਂਹ ਦੇ ਵਿੱਚ ਪਈ ਰਹੀ। ਅਤੇ ਅੱਜ ਮੈਂ ਜਦੋਂ ਸਵੇਰੇ 5-4 ਦਿਨਾਂ ਬਾਅਦ ਦੇਖਿਆ, ਵੈਸੇ ਹੀ ਨਿਗਾਹ ਪੈ ਗਈ ਇਹਦੇ 'ਤੇ, ਇਹਦੇ ਵਿੱਚੋਂ ਉਹ ਭੁੱਜੇ ਹੋਏ ਦਾਣੇ ਹਰੇ ਹੋਏ ਵੇ। ਵੀ ਵਾਕਈ ਵਾਹ ਕਮਾਲ ਪਰਮਾਤਮਾ ਦੀ ਲੀਲਾ, ਪਰਮਾਤਮਾ ਦੀ ਲੀਲਾ ਉਹੀ ਜਾਣੇ। ਦੇਖੋ ਜੀ, ਇਹ ਛੱਲੀ, ਇਹਦੇ ਦਾਣੇ ਭੁੱਜੇ ਹੋਏ ਨੇ। ਇਹ ਆਹ ਤੁਹਾਨੂੰ ਮੈਂ ਦਿਖਾਉਣਾ, ਦਾਣੇ ਭੁੱਜੇ ਹੋਏ ਦੇਖੋ ਜੀ ਇੱਧਰ। ਇਹ ਆਹ ਦੇਖੋ, ਆਹ ਦਾਣਾ, ਇਹ ਛੱਲੀ ਭੁੱਜੀ ਹੋਈ ਹੈ, ਇਹ ਛੱਲੀ ਭੁੱਜੀ ਹੋਈ ਹੈ, ਦੇਖੋ ਆਹ ਭੁੱਜੀ ਹੋਈ ਹੈ ਛੱਲੀ, ਦੇਖੋ ਇੱਧਰ। ਅਤੇ ਇਹਦੇ ਦਾਣੇ ਦੇਖੋ ਤੁਸੀਂ, ਭੁੱਜੀ ਹੋਈ ਛੱਲੀ ਵਿੱਚੋਂ ਹਰੇ ਕਰਤੇ ਪਰਮਾਤਮਾ ਨੇ, ਉਹਦੀ ਲੀਲਾ ਉਹੀ ਜਾਣੇ। ਵਾਕਈ ਵਾਹ ਕਮਾਲ, ਅੱਜ ਦੇਖ ਕੇ ਰੂਹ ਖੁਸ਼ ਹੋਈ ਵੀ ਵਾਕਈ ਪਰਮਾਤਮਾ ਜੋ ਚਾਹੇ ਉਹ ਕਰ ਸਕਦਾ ਹੈ। ਇਸ ਕਰਕੇ ਪਰਮਾਤਮਾ ਜੋ ਕਰਦਾ ਚੰਗਾ ਕਰਦਾ, ਉਹਨਾਂ 'ਤੇ ਵਿਸ਼ਵਾਸ ਰੱਖਿਆ ਕਰੋ, ਉਹ ਜੋ ਚਾਹੇ ਉਹ ਕਰ ਸਕਦਾ ਹੈ। ਅਤੇ ਪਰਮਾਤਮਾ 'ਤੇ ਵਿਸ਼ਵਾਸ ਆਪਣਾ ਬਣਾਈ ਰੱਖੋ ਅਤੇ ਉਹ ਜ਼ਰੂਰ ਤੁਹਾਡੀ ਮਨੋਕਾਮਨਾ ਜਿਹੜੀ ਵੀ ਹੈਗੀ ਆ ਉਹ ਪੂਰੀ ਕਰੂਗਾ ਹੀ ਕਰੂਗਾ। ਇਹ ਚੀਜ਼ ਸਭ ਸਿੱਧ ਕਰ ਰਹੀ ਹੈ ਵੀ ਉਸ ਤੋਂ ਵੱਡਾ ਹੋਰ ਕੋਈ ਨਹੀਂ।